ਯਾਰ ਤੂੰ ਨਾ ਸਰਕਾਰ ਦਾ ਬੜਾ ਠੇਕੇਦਾਰ ਨਾ ਬਣ, ਠੀਕ ਹੈ ਨਾ? ਹਾਂ, ਤੂੰ ਜ਼ਿਆਦਾ ਠੇਕੇਦਾਰ ਨਾ ਬਣ। ਜਿੰਨੀ ਦੇਰ ਤੱਕ ਤੂੰ ਨੰਬਰ ਮੰਗਿਆ। ਤੇ ਤੁਸੀਂ ਹਿੰਦੀ 'ਚ ਲਿਖਦੇ ਪਏ ਹੋ ਕੰਧਾਂ ਤੇ, ਪੰਜਾਬ ਦਾ ਸੂਬਾ ਵਾ, ਪੰਜਾਬੀ ਲਿਖੋ। ਤੁਹਾਡੇ ਕੋਲ ਪਰਮਿਸ਼ਨ ਹੋਣੀ ਆ, ਕਿਹਨੇ ਲਿਖਣ ਨੂੰ ਕਿਹਾ ਇਹ? ਉਹ ਬਹੁਤ ਵੱਡੇ ਵੱਡੇ ਇਸ਼ਤਿਹਾਰਾਂ ਦੇ ਵਿੱਚ ਹਰੇਕ ਜਗ੍ਹਾ ਕਹਿ ਰਹੀ ਆ ਕਿ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਾਂਗੇ, ਤੇ ਇੱਕ ਪਾਸੇ ਆਹ ਹਾਲ ਦੇਖ ਲਓ, ਆਹ ਦਿਖਾ ਵਿੱਚ।
ਐਮਐਲਏ ਸਾਹਿਬ ਵੀ ਬਾਹਰ ਆਉਂਦੇ ਆ ਤਾਂ ਗੱਲ ਕਰਾਉਂਦੇ ਆ। ਉਹਨਾਂ ਨੂੰ ਅਸੀਂ ਕਿਹਾ ਵੀ ਸਾਨੂੰ ਇਹਦਾ ਕਾਰਪੋਰੇਸ਼ਨ ਦਾ ਦੱਸੋ ਵੀ ਠੇਕਾ ਦਿੱਤਾ ਕਾਰਪੋਰੇਸ਼ਨ।
ਨਹੀਂ ਨਹੀਂ, ਕਾਰਪੋਰੇਸ਼ਨ ਨੇ ਹਿੰਦੀ ਚ ਕਿਹਾ ਹੀ ਨਹੀਂਗਾ ਬਾਈ।
ਮੈਂ ਉਹੀ ਆ ਨਾ, ਆਪਾਂ ਉਹੀ ਉਹ ਕਹਿੰਦੇ ਅਸੀਂ ਆਪਾਂ ਪਰਮਿਸ਼ਨ ਮੰਗੀ ਆ ਵੀ ਸਾਨੂੰ ਪਰਮਿਸ਼ਨ ਦੱਸੋ,
ਆਹ ਦੇਖੋ, ਉਹ ਦੇਖੋ ਪਿੱਛੇ ਕੀ ਲਿਖਿਆ ਹੋਇਆ, ਦੇਖੋ ਪ੍ਰੈਸ ਬਾਈ, ਉਹ ਦੇਖੋ ਕੀ ਲਿਖਿਆ ਹੋਇਆ ਪਿੱਛੇ, ਆਵਾਜ਼ ਵੀ ਆਵੇ। ਪਰਮਿਸ਼ਨ।
ਤੇ ਤੁਸੀਂ ਹਿੰਦੀ 'ਚ ਲਿਖਦੇ ਪਏ ਹੋ ਕੰਧਾਂ ਤੇ, ਪੰਜਾਬ ਦਾ ਸੂਬਾ ਵਾ, ਪੰਜਾਬੀ ਲਿਖੋ। ਤੁਹਾਡੇ ਕੋਲ ਪਰਮਿਸ਼ਨ ਹੋਣੀ ਆ, ਕਿਹਨੇ ਲਿਖਣ ਨੂੰ ਕਿਹਾ ਇਹ?
ਇਹ ਤਾਂ ਕੰਪਨੀ ਵਾਲੇ ਕਹਿੰਦੇ ਸਾਨੂੰ ਭਰਾਵਾ।
ਕਿਹੜੀ ਕੰਪਨੀ ਨੇ ਕਿਹਾ? ਦ- ਦੱਸੋ ਹੁਣ, ਕਾਗਜ਼ ਦਿਖਾਓ ਕੰਪਨੀ ਦਾ ਕੋਈ ਕਿੱਥੇ ਆ।
ਸਾਨੂੰ ਤਾਂ ਦੱਸੋ ਨਾ ਇਹਦੇ ਬਾਰੇ ਵੀ।
ਐ ਥੋੜੀ ਆ ਤੁਸੀਂ ਜਣੇ ਖਣੇ ਚੱਕ ਕੇ ਸਾਰੇ ਬੋਰਡ ਹਿੰਦੀ 'ਚ ਲਿਖੀ ਜਾਓਗੇ।
ਪੰਜਾਬ ਸਰਕਾਰ ਨੇ ਇਹਦਾ ਰੂਲ ਕੀਤਾ ਵਾ ਵੀ ਵੀ ਹਿੰਦੀ 'ਚ ਲਿਖ ਨਹੀਂ ਸਕਦੇ, ਸਰਕਾਰੀ ਭਾਸ਼ਾ ਵੀ ਪੰਜਾਬੀ ਆ, ਦਫ਼ਤਰਾਂ ਦੀ ਭਾਸ਼ਾ ਵੀ ਪੰਜਾਬੀ ਆ।
ਹਾਂ,
ਫਿਰ ਇੱਥੇ ਇਹ ਪਬਲਿਕਲੀ ਆ ਬੋਰਡ ਕਿਵੇਂ ਤੁਸੀਂ ਇੱਥੇ ਹਿੰਦੀ 'ਚ ਲਿਖ ਸਕਦੇ ਹੋ ਸਾਰਾ ਕੁਝ?
ਨਗਰ ਨਿਗਮ ਲੁਧਿਆਣਾ ਲਿਖਿਆ, ਉਹਦਾ ਕਾਗਜ਼ ਦਿਖਾਓ।
ਹਾਂ, ਫਿਰ ਉਹੀ ਆ ਨਾ, ਮੈਂ ਉਹਦਾ
ਜਿਹੜਾ ਤਾਂ ਨਗਰ ਨਿਗਮ ਨਗਰ ਨਿਗਮ ਲੁਧਿਆਣੇ ਦਾ, ਉਹ ਪੰਜਾਬੀ ਜਾਂ ਸਾਰੇ ਪਾਸੇ ਤੁਹਾਨੂੰ ਆਹ ਦਿਖੂਗਾ, ਦੇਖੋ ਸੁੰਦਰਤਾ ਸੇਵਾ ਸੁਸਾਇਟੀ, ਸਾਰੇ ਪਾਸੇ ਦਿਖੂਗਾ ਆਹ। ਬਾਕੀ ਸਾਰੇ ਪੁਲ ਭਰਤੇ ਇਹਨਾਂ ਨੇ।
ਤੁਹਾਡੇ ਕੋਲੇ ਤਾਂ ਠੇਕਾ ਨਾ, ਜਿਹਦਾ ਜਿਹਨੇ ਤੁਹਾਨੂੰ ਠੇਕਾ ਦਿੱਤਾ ਉਹਦਾ ਸਾਨੂੰ ਨੰਬਰ ਦੇ ਦਿਓ, ਅਸੀਂ ਗੱਲ ਕਰ ਲਈਏ।
ਜਿਹਨੇ ਤੁਹਾਨੂੰ ਕਿਹਾ ਠੇਕਾ ਦਿੱਤਾ, ਠੇਕੇਦਾਰ ਨਾਲ ਗੱਲ ਕਰਾ ਦਿਓ, ਗੱਲ ਕਰਾ ਦਿਓ ਠੇਕੇਦਾਰ ਨਾਲ।
ਤੁਹਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ, ਤੁਸੀਂ ਤੁਸੀਂ ਤਾਂ ਕੰਮ ਤੁਸੀਂ ਤਾਂ ਯਾਰ ਕੰਮ ਕਰਦੇ ਹੋ, ਤੁਹਾਡਾ ਤਾਂ ਕੋਈ ਰੌਲਾ ਹੀ ਨਹੀਂ ਕੋਈ।
ਤੁਹਾਡੇ ਨਾਲ ਕੋਈ ਮਸਲਾ ਨਹੀਂਗਾ, ਤੁਸੀਂ ਤਾਂ ਤੁਸੀਂ ਤਾਂ ਕਿਰਤ ਕਰਨੀ ਆ। ਜਿਹਨੇ ਠੇਕੇਦਾਰ ਨੇ ਠੇਕਾ ਲਿਆ, ਉਹਨਾਂ ਨਾਲ ਗੱਲ ਕਰਾ ਦਿਓ।
ਜਿਹਨੇ ਠੇਕਾ ਦਿੱਤਾ ਵਾ ਗੱਲ ਤਾਂ ਉਹੀ ਆ।
ਜਿਹੜਾ ਤੁਹਾਡਾ ਕੋਈ ਸੀਨੀਅਰ ਆ, ਜਿਹਨੇ ਤੁਹਾਨੂੰ ਮਾਰਨ ਨੂੰ ਕਿਹਾ, ਦਿਖਾਓ। ਤੁਹਾਡੇ ਨਾਲ ਤਾਂ ਕੋਈ ਗੱਲ ਨਹੀਂ ਸਾਡੀ। ਸੋ ਇੱਕ ਪਾਸੇ ਤਾਂ ਪੰਜਾਬ ਸਰਕਾਰ ਜਿਹੜੀ ਆ ਉਹ ਬਹੁਤ ਵੱਡੇ ਵੱਡੇ ਇਸ਼ਤਿਹਾਰਾਂ ਦੇ ਵਿੱਚ ਹਰੇਕ ਜਗ੍ਹਾ ਕਹਿ ਰਹੀ ਆ ਕਿ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਾਂਗੇ, ਤੇ ਇੱਕ ਪਾਸੇ ਆਹ ਹਾਲ ਦੇਖ ਲਓ, ਆਹ ਦਿਖਾ ਵਿੱਚ ਆਹ ਹਾਲ ਦੇਖ ਲਓ। ਲੁਧਿਆਣੇ ਗਿੱਲ ਚੌਂਕ ਤੋਂ ਅਗਲਾ ਚੌਂਕ ਪ੍ਰਤਾਪ ਚੌਂਕ ਵਿਖੇ ਸਾਰਾ ਕੁਝ ਹਿੰਦੀ 'ਚ ਲਿਖੀ ਜਾਂਦੇ ਆ। ਆਹ ਦੇਖੋ, ਸਵੱਛ ਰਹੇ ਭਾਰਤ ਜੋ ਵੀ ਆ, ਹਿੰਦੀ 'ਚ ਲਿਖੀ ਜਾਂਦੇ ਆ। ਸੋ ਸਾਡੀ ਅਪੀਲ ਤੇ ਬੇਨਤੀ ਆ ਪੰਜਾਬ ਸਰਕਾਰ ਨੂੰ, ਜੋ ਜਦੋਂ ਤੁਸੀਂ ਐਕਟ ਬਣਾਇਆ ਵਾ ਵੀ ਹਾਂ ਸਾਰੇ ਬੋਰਡ ਆਪਾਂ ਪੰਜਾਬੀ 'ਚ ਕਰਨੇ, ਹਰੇਕ ਜਗ੍ਹਾ ਜਿਹੜੀ ਪੰਜਾਬੀ ਭਾਸ਼ਾ ਨੂੰ ਪਹਿਲ ਦੇਣੀ ਆ, ਫਿਰ ਇਹ ਕਿਹਦੇ ਤਹਿਤ ਜਿਹੜੀ ਹਿੰਦੀ ਲਿਖੀ ਜਾ ਰਹੀ ਆ? ਅਸੀਂ ਹਰੇਕ ਭਾਸ਼ਾ ਦਾ ਸਤਿਕਾਰ ਕਰਦੇ ਆ, ਪਰ ਪੰਜਾਬ ਦੇ ਵਿੱਚ ਜਿਹੜੀ ਪਹਿਲ ਆ ਹਮੇਸ਼ਾ ਹੀ ਪੰਜਾਬੀ ਨੂੰ ਰਹਿਣੀ ਚਾਹੀਦੀ ਆ। ਸੋ ਜਿੰਨੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਆ, ਸਾਰਿਆਂ ਨੂੰ ਬੇਨਤੀ ਆ ਸ਼ੇਅਰ ਕਰ ਦਿਓ।
ਕਰਦੇ ਆ, ਤੁਸੀਂ ਸਿੱਧੂ ਸਾਹਿਬ ਨੂੰ ਦੱਸ ਦਿਓ ਇੱਥੇ ਆਪਣੇ ਜਿਹੜਾ ਕਿਹੜਾ ਚੌਂਕ ਹੈ ਪ੍ਰਤਾਪ ਚੌਂਕ ਦੇ ਵਿੱਚ ਜਿਹੜਾ ਆਪਣਾ ਫਲਾਈਓਵਰ ਬਣਿਆ ਹੋਇਆ, ਜਿਹੜਾ ਉੱਥੇ ਸਾਰਾ ਹਿੰਦੀ ਦੇ ਵਿੱਚ ਲਿਖਿਆ ਜਾ ਰਿਹਾ ਸਪਾਂਸਰਡ ਬਾਏ ਏ ਵਨ ਸਾਈਕਲ, ਤੇ ਮੁੱਖ ਮੰਤਰੀ ਸਾਹਿਬ ਆਪਣੇ ਉਹ ਬੋਰਡ ਕਰ ਚੁੱਕੇ ਨੇ ਵੀ ਪੰਜਾਬ ਦੀ ਪੰਜਾਬੀ ਲਾਗੂ ਆ,
ਭਾਰੀ ਮੈਂ ਪੰਜਾਬੀ ਸਿਕਿਉਰਿਟੀ ਦੇ ਵਿੱਚ ਹੈਗਾ ਹੀ
ਸੂਬੇ ਦੀ ਜਿਹੜੀ ਦਫ਼ਤਰੀ ਭਾਸ਼ਾ ਉਹ ਵੀ ਪੰਜਾਬੀ ਆ।
ਇਹਨਾਂ
ਇੱਥੇ ਹੁਣ ਇਹ ਸਾਰਾ ਕੁਝ ਹਿੰਦੀ ਦੇ
ਹੋਵੇ ਤੇਰਾ
ਆ ਭਰਾ ਆਏ ਨੇ ਸਾਡੇ, ਉਹ ਤੇ
ਵਿੱਚ ਲਿਖਿਆ ਜਾ ਰਿਹਾ।
ਇਹ ਤੁਸੀਂ ਆਪਦੇ ਤੋਂ
ਕਹਿ ਰਹੇ ਨੇ ਵੀ ਗਲਤ ਚੀਜ਼ ਹੋ ਰਹੀ ਆ।
ਤੇ ਅਸੀਂ ਇੱਥੇ ਸਾਰੇ ਖੜੇ ਆ, ਅਸੀਂ ਲਾਈਵ ਚੱਲ ਰਿਹਾ, ਮੀਡੀਆ ਵੀ ਆਏ ਆ, ਇਹਨਾਂ ਕੋਲੇ ਪਰਮਿਸ਼ਨ ਆ
ਆਪਦੇ ਤੌਰ ਤੇ ਤਾਂ ਤੁਸੀਂ ਕਰ ਨਹੀਂ ਰਹੇ। ਇਹ ਸਰਕਾਰੀ ਸਰਕਾਰੀ ਇਮਾਰਤ ਹੈ ਨਾ।
ਦਿਹਾੜੀ ਮਜ਼ਦੂਰ ਵਾਲੇ ਆ, ਇਹ ਕਹਿੰਦੇ ਵੀ ਸਾਨੂੰ ਉੱਪਰੋਂ ਆਰਡਰ ਆਇਆ ਹੋਇਆ ਵਾ ਹਿੰਦੀ
ਇਹਨਾਂ ਕੋਲੇ ਪਰਮਿਸ਼ਨ ਇਹਨਾਂ ਕੋਲੇ ਵਾਕਈ ਹਿੰਦੀ 'ਚ ਲਿਖਣ ਦੀ ਪਰਮਿਸ਼ਨ ਹੈ ਕਾਰਪੋਰੇਸ਼ਨ ਨੇ ਕਹਿੰਦੇ ਸਾਨੂੰ ਕਾਰਪੋਰੇਸ਼ਨ ਨੇ ਠੇਕਾ ਦਿੱਤਾ।
ਤੁਸੀਂ ਜਿਨ੍ਹਾਂ ਨੇ ਤੁਹਾਨੂੰ ਠੇਕਾ ਦਿੱਤਾ, ਜਿਨ੍ਹਾਂ ਨੇ ਤੁਹਾਨੂੰ ਇੱਥੇ ਕੰਮ ਕਰਨ ਲਾਇਆ, ਉਹਨਾਂ ਨਾਲ ਗੱਲ ਕਰਾ ਦਿਓ। ਤੁਹਾਡੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂਗਾ, ਪਰ ਜਿਹੜਾ ਅਸਲ ਦੇ ਵਿੱਚ ਬਣਦਾ ਪੰਜਾਬੀ 'ਚ ਲਿਖੋ, ਜਿੰਨਾ ਮਰਜ਼ੀ ਲਿਖੋ।
ਹਾਂਜੀ, ਗੱਲ ਗੱਲ ਕਰਾ ਦਿਓ।
ਮੈਂ ਵੀ ਆਹੀ ਗੱਲ ਕਹੀ ਸੀਗੀ, ਉਦੋਂ ਫੋਨ ਨਹੀਂ ਸੀਗਾ ਮੇਰੇ ਕੋਲੇ। ਮੈਂ ਆਹੀ ਗੱਲ ਕਹੀ, ਮੈਂ ਕਿਹਾ ਵੀ ਤੁਸੀਂ ਪੰਜਾਬੀ 'ਚ ਕਿਉਂ ਨਹੀਂ ਕਰਦੇ ਪਏ ਯਾਰ?
ਨਹੀਂ, ਹੁਣ ਐਮਐਲਏ ਸਾਹਿਬ ਨਾਲ ਹੋਈ ਆ, ਜਿਹੜੇ ਆਪਣੇ ਇੱਥੋਂ ਦੇ ਐਮਐਲਏ ਸਾਹਿਬ ਨੇ ਕੁਲਵੰਤ ਸਿੱਧੂ, ਉਹਨਾਂ ਦੇ ਪੀਏ ਨਾਲ ਗੱਲ ਹੋਈ ਆ।
ਹੈਂ? ਹਾਂ,
ਉਹ ਕਹਿੰਦੇ ਗੁਰਦੁਆਰਾ ਸਾਹਿਬ ਨੇ ਐਮਐਲਏ ਸਾਹਿਬ ਵੀ ਬਾਹਰ ਆਉਂਦੇ ਆ ਤਾਂ ਗੱਲ ਕਰਾਉਂਦੇ ਆ। ਉਹਨਾਂ ਨੂੰ ਅਸੀਂ ਕਿਹਾ ਵੀ ਸਾਨੂੰ ਇਹਦਾ ਕਾਰਪੋਰੇਸ਼ਨ ਦਾ ਦੱਸੋ ਵੀ ਠੇਕਾ ਦਿੱਤਾ ਕਾਰਪੋਰੇਸ਼ਨ।
ਨਹੀਂ ਨਹੀਂ, ਕਾਰਪੋਰੇਸ਼ਨ ਨੇ ਹਿੰਦੀ 'ਚ ਕਿਹਾ ਹੀ ਨਹੀਂਗਾ ਬਾਈ।
ਮੈਂ ਉਹੀ ਆ ਨਾ, ਆਪਾਂ ਉਹੀ ਉਹ ਕਹਿੰਦੇ ਅਸੀਂ ਆਪਾਂ ਪਰਮਿਸ਼ਨ ਮੰਗੀ ਆ ਵੀ ਸਾਨੂੰ ਪਰਮਿਸ਼ਨ ਦੱਸੋ।
ਆਹ ਦੇਖੋ, ਉਹ ਦੇਖੋ ਪਿੱਛੇ ਕੀ ਲਿਖਿਆ ਹੋਇਆ, ਦੇਖੋ ਆਪਣੇ ਬਾਈ, ਉਹ ਦੇਖੋ ਕੀ ਲਿਖਿਆ ਹੋਇਆ ਪਿੱਛੇ।
ਹਾਂ, ਸਪਾਂਸਰਡ ਬਾਏ
ਆਹ ਕਾਰਪੋਰੇਸ਼ਨ ਦਾ ਜਿਹੜਾ ਲੱਗਿਆ ਹੋਇਆ ਵਾ, ਸੁੰਦਰਤਾ ਸੇਵਾ ਸਫਾਈ ਨਗਰ ਨਿਗਮ।
ਨਗਰ ਨਿਗਮ ਲੁਧਿਆਣਾ ਸੁੰਦਰਤਾ ਸੇਵਾ ਸਫਾਈ, ਉਹਦਾ ਪੰਜਾਬੀ ਕਾਰਪੋਰੇਸ਼ਨ ਪੰਜਾਬੀ ਚ ਲਿਖ ਰਿਹਾ ਆਪਦਾ ਸਾਰਾ ਕੁਝ, ਇਹ ਹਿੰਦੀ ਦੇ ਵਿੱਚ ਕਿਹਨੇ ਅਧਿਕਾਰ ਦਿੱਤਾ?
ਹਾਂ, ਇਹ ਪੰਜਾਬੀ ਚ ਆ, ਇਹ ਹਿੰਦੀ ਲੱਗੇ ਹੋਏ।
ਇਹ ਬਿਲਕੁਲ ਗਲਤ ਆ। ਇਹ ਜਾਣ ਬੁੱਝ ਕੇ ਸਾਜ਼ਿਸ਼ਾਂ ਹੁੰਦੀਆਂ ਨੇ ਯਾਰ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿ ਚੁੱਕੇ ਨੇ ਵੀ ਪੰਜਾਬ ਦੀ ਰਾਸ਼ਟਰੀ ਭਾਸ਼ਾ ਜਿਹੜੀ ਪੰਜਾਬ ਦੀ ਬੋਲੀ ਆ, ਮੁੱਖ ਬੋਲੀ ਉਹ ਪੰਜਾਬੀ ਆ, ਤੇ ਸਾਰਾ ਕੰਮ ਪੰਜਾਬੀ ਚ, ਮੇਰਾ ਹਿੰਦੀ ਵਾਲਾ ਕੰਮ ਕਿੱਥੋਂ ਆ ਗਿਆ?
ਅਸਲ 'ਚ ਬਾਈ ਜੀ, ਜਿੱਥੇ ਤਾਂ ਸਮਾਜ 'ਚ ਪਾੜ ਪਾਣਾ ਸੌਖਾ ਹੋਵੇ ਧਰਮ ਦੇ ਨਾਂ ਤੇ, ਉੱਥੇ ਤਾਂ ਪਾ ਦਿੰਦੇ ਨੇ ਧਰਮ ਦੇ ਨਾਂ ਤੇ ਪਾੜ। ਜਿੱਥੇ ਧਰਮ ਦੇ ਨਾਂ ਤੇ ਪਾੜ ਨਹੀਂ ਪੈਂਦਾ ਨਾ, ਉੱਥੇ ਫਿਰ ਬੋਲੀਆਂ ਦੇ ਆਧਾਰ ਤੇ ਪਾੜ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਮੈਂ ਕਹਿਣਾ ਚਾਹੂੰਗਾ, ਜਿਹੜੇ ਹਿੰਦੀ ਨੂੰ ਇਹਦਾ ਵੀ ਪ੍ਰਮੋਟ ਕਰਨਾ ਚਾਹੁੰਦੇ ਨੇ, ਜਿਹੜੀ ਆ ਪਾਰਟੀ ਆ ਬਈ, ਪਹਿਲੇ ਗੁਜਰਾਤ 'ਚ ਤਾਂ ਪ੍ਰਮੋਟ ਕਰ ਲਓ, ਉੱਥੇ ਸਾਰੇ ਪਾਸੇ ਤਾਂ ਗੁਜਰਾਤੀ ਚੱਲਦੀ ਪਈ ਆ। ਉੱਥੇ ਤੁਸੀਂ ਹਿੰਦੀ ਨਹੀਂ ਪ੍ਰਮੋਟ ਨਹੀਂ ਕਰ ਪਾਉਂਦੇ, ਕਿਉਂਕਿ ਤੁਸੀਂ ਉੱਥੇ ਪਹਿਲੇ ਹੀ ਆਪਸੀ ਭਾਈਚਾਰੇ 'ਚ ਪਾੜ ਪਾਇਆ ਹੋਇਆ ਗੁਜਰਾਤ 'ਚ। ਸਾਡੇ ਪੰਜਾਬ 'ਚ ਭਾਈਚਾਰਾ ਐਕਟ ਐਡੀ ਮਜ਼ਬੂਤ ਆ, ਤੁਸੀਂ ਬੋਲੀ ਤੇ ਪਾੜ ਪਾਣਾ ਲੱਗੇ ਹੋਏ ਹੋ ਪਾੜ ਪਾਣ। ਸ਼ਰਮ ਆਣੀ ਚਾਹੀਦੀ ਆ ਇਸ ਪਾਰਟੀ ਨੂੰ।
ਸੋ ਇਹ ਵਹਿਮ ਆ ਵੀ ਪੰਜਾਬੀ ਮਾਂ ਬੋਲੀ ਨੂੰ ਦਰਕਨਾਰ ਕਰਕੇ ਅਸੀਂ ਜਿਹੜੀ ਆ ਕੋਈ ਹੋਰ ਭਾਸ਼ਾ ਇੱਥੇ ਲਾਗੂ ਕਰ ਦਾਂਗੇ।
ਸਭ ਨੂੰ ਪਤਾ ਵੀ ਆ ਕਿਹੜੇ ਬੋਲੀ ਨੂੰ ਕੌਣ ਪ੍ਰਮੋਟ ਕਰ ਰਿਹਾ ਆ। ਮੈਨੂੰ ਕੋਈ ਨਫ਼ਰਤ ਨਹੀਂ ਕਿ ਹਿੰਦੀ ਬਹੁਤ ਜ਼ਰੂਰੀ ਆ, ਹਿੰਦੀ ਹਰੇਕ ਬੱਚੇ ਨੂੰ ਆਉਣੀ ਚਾਹੀਦੀ ਆ, ਬੋਲਣੀ ਆਉਣੀ ਚਾਹੀਦੀ ਆ।
ਜਦ ਤੱਕ ਪੰਜਾਬ ਨੂੰ ਪਿਆਰ ਕਰਨ ਵਾਲੇ ਬੈਠੇ ਆ, ਕਿਸੇ ਚਿੱਤ 'ਚ ਅਸੀਂ ਹੋਣ ਨਹੀਂ ਦਿਆਂਗੇ ਇੱਥੇ।
ਆਦਾਨ ਪ੍ਰਦਾਨ ਹਿੰਦੀ ਦੂਜੇ ਦੂਜੀ ਸਟੇਟਾਂ ਦੇ ਨਾਲ ਆਪਾਂ ਕਰ ਸਕਦੇ ਆ, ਬਟ ਆਹ ਥੋੜੀ ਵੀ ਤੁਸੀਂ ਮਾਂ ਬੋਲੀ ਤੇ ਹਮਲਾ ਕਰ ਕਰਕੇ ਹਿੰਦੀ ਨੂੰ ਤੁਸੀਂ ਲੱਗੀ ਚੱਲੋ।
ਤਾਂ ਪੰਜਾਬ ਸਿੱਧਾ ਹੀ ਪੰਜਾਬ ਨੂੰ ਚੈਲੰਜ ਆ, ਪੰਜਾਬ ਦੀ ਜਿਹੜੇ ਅਧਿਕਾਰ ਆ ਪੰਜਾਬੀ ਬੋਲੀ ਦੇ, ਉਹਦਾ ਸਿੱਧਾ ਸਿੱਧਾ ਚੈਲੰਜ ਆ। ਮੁੱਖ ਮੰਤਰੀ ਸਾਹਿਬ ਕਹਿੰਦੇ ਆ ਪੰਜਾਬੀ 'ਚ ਸਾਰਾ ਕੁਝ ਕੰਮ ਹੋਊਗਾ, ਇਹ ਚੈਲੰਜ ਕਰ ਰਹੇ ਆ ਮੁੱਖ ਮੰਤਰੀ ਸਾਹਿਬ, ਬਿਲਕੁਲ ਗਲਤ ਆ ਇਹ।
ਹਾਂ, ਸੋ ਜਿੰਨੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਆ, ਸਾਰਿਆਂ ਨੂੰ ਕਹਿੰਦੇ ਆ ਵੀ ਇਹ ਜਿਹੜੀ ਵੀਡੀਓ ਹੈ ਇਹਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਆ ਆ ਇੱਕ ਆ ਤੁਸੀਂ ਫੋਲੋ ਆ ਸਾਰਾ, ਮੈਂ ਮੀਡੀਆ ਨੂੰ ਕਹੂੰ ਆ ਦਿਖਾਓ ਵੀ ਆ ਲਿਖਿਆ ਹੋਇਆ ਏ ਵਨ ਸਾਈਕਲ, ਇਹ ਸਾਰਾ ਜੋ ਵੀ ਬਣਿਆ ਹੋਇਆ ਨੀਲੇ ਰੰਗ ਦੇ ਵਿੱਚ ਸਾਰਾ ਸਪਾਂਸਰਡ ਹੈਗਾ ਏ ਵਨ ਸਾਈਕਲ ਵੱਲੋਂ।
ਦਿਖਾ ਦੇ।
ਉੱਤੇ ਨਗਰ ਨਿਗਮ ਵੱਲੋਂ ਲਿਖਿਆ ਹੋਇਆ ਨਗਰ ਨਿਗਮ ਲੁਧਿਆਣਾ ਸੁੰਦਰਤਾ ਸੇਵਾ ਸਫਾਈ, ਆਹ ਨੀਲੇ ਬੋਰਡ ਦੇ ਵਿੱਚ ਆ।
ਛੋਟੇ ਭਾਈ ਗੱਲ ਕਰਾ ਦੇ ਬੰਦੇ ਨਾਲ ਯਾਰ, ਨਹੀਂ ਤਾਂ
ਜਿਹੜਾ ਉੱਪਰ ਆ ਸਾਰਾ ਲਿਖਿਆ ਜਾ ਰਿਹਾ, ਉਹ ਵੀ ਉਹ ਨੀਲੇ ਰੰਗ ਦੇ ਵਿੱਚ, ਚਿੱਟੇ ਚਿੱਟੇ ਰੰਗ ਦੇ ਵਿੱਚ ਹਿੰਦੀ ਦੇ ਵਿੱਚ ਲਿਖਿਆ ਜਾ ਰਿਹਾ। ਹੁਣ ਤੁਸੀਂ ਆਪ ਹੀ ਇਹ ਸਭ ਦੇਖ ਸਕਦੇ ਹੋ। ਅਸੀਂ ਤਾਂ ਸਿਰਫ ਇਹੀ ਪੁੱਛਦੇ ਹਾਂ ਵੀ ਇਹਦੇ ਵਿੱਚ ਵੀ ਇਹ ਇਹ ਜਿਹੜਾ ਕਾਰਪੋਰੇਸ਼ਨ ਵੱਲੋਂ ਮਿਲਿਆ, ਇਹਨਾਂ ਨੂੰ ਕੋਈ ਪਰਮਿਸ਼ਨ ਮਿਲੀ ਆ ਹਿੰਦੀ ਦੇ ਵਿੱਚ?
ਉਹਨੂੰ ਬੁਲਾਓ, ਉਹਨੂੰ ਪਰਮਿਸ਼ਨ ਸਾਡੇ ਕੋਲ ਪਰਮਿਸ਼ਨ ਨਹੀਂ ਆਉਂਦੀ ਬਾਈ ਮੇਰੇ,
ਇਹ ਹਿੰਦੀ 'ਚ ਪਰਮਿਸ਼ਨ ਹੈਗੀ ਆ ਤਾਂ ਸਾਨੂੰ ਕੋਈ ਅਧਿਕਾਰ ਨਹੀਂ, ਮੁੱਖ ਮੰਤਰੀ ਸਾਹਿਬ ਦਾ ਵਿਰੋਧ ਕਰਾਂਗੇ।
ਅਸੀਂ ਪੰਜਾਬ ਦੇ ਵਿੱਚ ਹਿੰਦੀ ਲਾਗੂ ਨਹੀਂ ਹੋਣ ਦੇਣੀ ਇੱਥੇ, ਪੰਜਾਬੀ ਮਾਂ ਬੋਲੀ
ਪਹਿਲਾਂ ਇੰਨਾ ਟਾਈਮ ਲਿਖਿਆ ਪਿਆ,
ਜਾ ਕੇ ਰੰਗ ਕਰਵਾਉਣ ਦੇ ਸਾਰੇ ਨੂੰ। ਜਦੋਂ ਪਹਿਲਾਂ ਲਿਖਿਆ ਪਿਆ ਸੀ ਇੰਨਾ, ਉਦੋਂ ਨਹੀਂ।
ਇਹ ਇਹ ਤੁਸੀਂ ਗੱਲ ਕਰਨੀ ਸੀ।
ਅੱਜ ਇੱਕ ਮਿੰਟ ਪਹਿਲਾਂ ਹਿੰਦੀ ਲਿਖਿਆ ਪਿਆ, ਸਾਰਾ ਚੱਕ ਨੂੰ ਚਿੱਟਾ ਕਿਉਂ ਨਹੀਂ ਕਰਵਾਇਆ?
ਧਿਆਨ ਹੀ ਨਹੀਂ
ਉਦੋਂ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈਗੀ ਇਸ ਚੀਜ਼ ਦੇ ਵਿੱਚ ਤੁਹਾਡਾ।
ਅਸੀਂ ਤਾਂ ਹੁਣ ਵੀ ਸਰਕਾਰ ਦੀ ਜ਼ਿੰਮੇਵਾਰੀ, ਸਰਕਾਰ ਤੋਂ ਹੁਣ ਵੀ ਅਸੀਂ
ਇਹਦਾ ਸਰਕਾਰ ਨੇ ਕਰਨਾ।
ਇਹਦੇ ਵਿੱਚ ਇੱਕ ਇੱਕ ਮਿੰਟ, ਇਹਦੇ ਵਿੱਚ ਜਦ
ਪਿੱਟਦੇ ਆ। ਯਾਰ ਤੂੰ ਨਾ ਜਿੱਦ, ਯਾਰ ਤੂੰ ਨਾ ਜਿੱਦ ਭਰਾ ਮੇਰੇ, ਤੂੰ ਸੀਨੀਅਰ
ਇੱਕ ਮਿੰਟ,
ਜਦ ਕਿਉਂ ਨਾ ਯਾਰ, ਮੇਰਾ ਟਾਈਮ ਕਿੰਨਾ ਖਰਾਬ ਹੁੰਦਾ, ਤੁਸੀਂ ਕਮਾਲ ਨਹੀਂ ਕਰਦੇ ਇਸ ਚੀਜ਼ ਦੇ ਵਿੱਚ।
ਨਾਲ ਗੱਲ ਕਰਾ ਦੇ। ਹਾਂ, ਤੇਰਾ ਟਾਈਮ ਖਰਾਬ ਹੁੰਦਾ ਵਾ
ਉਹ ਭਾਈ ਟਾਈਮ ਇੱਥੇ ਪੰਜਾਬ
ਤੂੰ ਜਾ ਕੇ ਯਾਰ ਇੱਕ ਮਿੰਟ,
ਤੇ ਪੰਜਾਬ ਪੰਜਾਬ ਦੇ ਮੁੱਦਿਆਂ ਤੇ ਗੱਲ
ਪੰਜਾਬ ਖਰਾਬ ਹੁੰਦਾ, ਅਸੀਂ ਪੰਜਾਬ ਦੇਖਣਾ।
ਇੱਕ ਪੰਜਾਬ ਤੁਸੀਂ ਐਂ ਤਾਂ ਵੇਖੋ,
ਕਰਦੇ ਆ।
ਮੇਰਾ ਟਾਈਮ ਖਰਾਬ ਹੁੰਦਾ ਤਾਂ ਕੋਈ ਨਾ, ਫਿਰ ਤੂੰ ਪਹਿਲਾਂ ਤੂੰ
ਵੱਡਾ ਪੰਜਾਬ ਦਾ ਤੂੰ ਯੂਪੀ 'ਚ ਬੈਠਾ ਯਾਰ।
ਹਾਂ,
ਪੰਜਾਬ ਦਾ ਰਹਿਣ ਵਾਲਾ, ਤੈਨੂੰ ਨਹੀਂ ਪਤਾ ਵੀ ਹਿੰਦੀ।
ਬਾਈ ਮੈਂ ਪੰਜਾਬ 'ਚ ਕੰਮ ਹੀ ਨਹੀਂ ਕਰਦਾ, ਮੈਂ ਕਰਦਾ ਯੂਪੀ 'ਚ।
ਉਹ ਫਿਰ ਵੀਰੇ ਨਾ ਫਿਰ ਇੱਥੇ ਕਿਉਂ ਕਰਨ ਆਇਆ?
ਤੇ ਤਾਹੀਂ ਤਾਹੀਂ ਤਾਂ ਹਿੰਦੀ ਲਿਖੀ ਜਾਂਦਾ ਫਿਰ ਤੂੰ।
ਓਏ ਮੈਂ ਉਹੀ ਦੇਖਦਾ,
ਫਿਰ ਫਿਰ ਤੂੰ ਪੰਜਾਬ
ਫਿਰ ਫਿਰ ਲਿਖ ਲਾ, ਐ ਨਹੀਂ ਲਿਖਣ ਦੇਣੀ ਅਸੀਂ, ਐ ਐ ਐ ਨਹੀਂ ਲਿਖਣ ਦੇਣੀ ਅਸੀਂ ਬਾਈ,
ਠੀਕ ਹੈ ਨਾ? ਐਂ ਵੀ ਵੇਖੋ ਨਾ ਵੀ ਇੱਥੋਂ ਵੱਡਾ ਪੰਜਾਬ ਯੂਪੀ 'ਚ ਹੈ।
ਕੋਈ ਨਾ ਫਿਰ ਆਏ ਨੂੰ ਜਦ ਪੰਜਾਬ ਦੀ ਬੋਲੀ
ਇੱਥੇ ਪੰਜਾਬੀ ਮਾਂ ਬੋਲੀ ਚੱਲੂਗੀ। ਤੂੰ ਤੂੰ ਦੇਵਨਾਗਰੀ ਹਿੰਦੀ ਦਾ ਠੇਕੇਦਾਰ ਕਿਉਂ ਬਣਦਾ ਏ?
ਇਹ ਕਿਹੜਾ ਪੰਜਾਬ ਯੂਪੀ ਦਾ? ਯਾਰ ਹੁਣ ਤਾਂ ਬੈਠੇ ਨੇ, ਇਹ ਅੱਧਾ ਯੂਪੀ ਵੀ ਆ ਜਿਹੜਾ ਇੱਥੇ ਬੈਠਾ ਆ।
ਹਾਂ, ਅਸੀਂ ਸਾਰੀ ਦਿਹਾੜੀ ਪੰਜਾਬੀ ਮਾਂ ਬੋਲੀ ਲਈ ਪਿੱਟਦੇ ਆ, ਤੂੰ ਪੰਜਾਬੀ ਹੋ ਕੇ ਹਿੰਦੀ ਚ ਲਿਖੀ ਜਾਂਦਾ, ਉੱਪਰੋਂ ਤੂੰ ਸਾਈਡ ਲੈ ਰਿਹਾ ਉਹਨਾਂ ਦੀ, ਇਹ ਕੀ ਗੱਲ ਆ?
ਓਏ ਯਾਰ ਬਾਈ, ਉਹ ਸਾਈਡ ਕਿਉਂ ਯਾਰ, ਮੈਂ ਤਾਂ ਜਿਹੜਾ ਜਿਹੜਾ
ਜੇ ਤੇਰੇ ਲੜਦਾ ਨਹੀਂ
ਪਹਿਲੀ
ਕਹੇਗਾ ਤੇ ਨਾ।
ਪਰਮਿਸ਼ਨ ਦਿਖਾ ਯਾਰ।
ਗੱਲ ਤੇਰਾ ਭਰਾ, ਤੇਰਾ ਅਧਿਕਾਰ ਖੇਤਰ ਨਹੀਂ ਹੈਗਾ ਸਾਡੇ ਨਾਲ ਗੱਲ ਕਰਨਾ। ਤੂੰ ਲਿਖਦਾ ਪਿਆ, ਅਸੀਂ ਤੈਨੂੰ ਕਿਹਾ ਕਿਸੇ ਸੀਨੀਅਰ ਨਾਲ ਗੱਲ ਕਰਾ ਦੇ।
ਅਸੀਂ ਤਾਂ ਅਸੀਂ ਤਾਂ ਤੈਨੂੰ ਪਰਮਿਸ਼ਨ ਕਿਹਾ, ਤੇਰੇ ਕੋਲੇ ਪਰਮਿਸ਼ਨ ਹੈਗੀ ਆ, ਸਾਨੂੰ ਦਿਖਾ ਦੇ, ਗੱਲ ਖਤਮ।
ਉਹ ਮੈਂ ਉਹਦੇ ਨੰਬਰ ਹੀ ਮੰਗਾਇਆ, ਆਹ ਲੈ ਆਹ ਨੰਬਰ ਉਹਦਾ।
ਅਸੀਂ ਤੇਰੇ ਨਾਲ ਨਹੀਂ ਬੈਠਣਾ।
ਭਰਾ ਮੇਰੇ, ਤੇਰੇ ਨਾਲ ਅਸੀਂ ਤੂੰ ਇਹਨਾਂ ਗੱਲ ਕਰਾ
ਜਿਹੜੇ ਬੰਦੇ ਕੋਲੇ ਪਰਮਿਸ਼ਨ ਆ ਨਾ, ਆਹ ਬੰਦੇ ਕੋਲੇ ਪਰਮਿਸ਼ਨ ਹੋਊਗੀ।
ਫਿਰ ਭਾਈ ਸਾਡੀ ਗੱਲ ਕਰਾ ਦੇ ਸਾਡੀ।
ਦੇ, ਤੂੰ ਗੱਲ ਕਰਾ ਦੇ ਇਹਨਾਂ। ਪੰਜਾਬ ਯਾਰ, ਪੰਜਾਬ ਸਰਕਾਰ ਤਾਂ ਗੱਲ ਕਰ ਰਹੀ ਆ ਵੀ ਪੰਜਾਬੀ ਚ ਸਾਰਾ ਕੁਝ ਲਿਖੋ।
ਇੱਕ ਮਿੰਟ, ਇੱਕ ਮਿੰਟ, ਆਹ ਨੰਬਰ ਦੇਈ ਨਾ ਮੈਂ।
ਇਹ ਪ੍ਰਾਈਵੇਟ ਆ ਬੰਦਾ, ਸਰਕਾਰੀ ਆ?
ਇਹ ਜਿਹੜੇ ਬੰਦੇ ਦੇ ਕੋਲੇ ਪਰਮਿਸ਼ਨ ਆ, ਇਹ ਉਹੀ ਆ।
ਕੌਣ ਆ ਬਈ ਇਹ? ਹੈ ਕੌਣ ਆ?
ਇਹ ਕੰਪਨੀ ਦੇ ਵਿੱਚ ਲੱਗਿਆ ਹੋਇਆ ਲੈ, ਇਹ ਕੰਪਨੀ ਦੇ ਵਿੱਚ ਲੱਗਿਆ ਹੋਇਆ, ਇਹ ਏ ਵਨ ਦੇ ਵਿੱਚ ਆ
ਹੈ ਕਿਹੜੀ ਕੰਪਨੀ 'ਚ?
ਉਹ ਫਿਰ ਇਹ
ਏ ਵਨ
ਸਾਰਾ ਕਰਤਾ ਧਰਤਾ।
ਉਹ ਵੀਰੇ ਫਿਰ ਇੱਕ ਮਿੰਟ ਇੱਕ ਮਿੰਟ,
ਕੰਪਨੀ ਵਾਲੇ। ਆਹ ਦੇਖੋ, ਇਹ ਇਹ ਦੇਖ ਲਓ ਤੁਸੀਂ ਕਿਵੇਂ ਕਾਰਪੋਰੇਟ ਘਰਾਣੇ ਨੇ, ਚਾਹੇ ਏ ਵਨ ਹੋਵੇ ਚਾਹੇ ਦੂਜੇ ਘਰਾਣੇ ਹੋਣ, ਕਿਵੇਂ ਇਹ ਸਾਡੇ ਪੰਜਾਬ ਦੇ ਹੱਕਾਂ ਨੂੰ ਮਾਰ ਕੇ ਜਿਹੜੀ ਆ ਹਿੰਦੀ ਦੀ ਗੱਲ ਕਰ ਰਹੇ ਨੇ। ਤੁਸੀਂ ਕਿਸੇ ਸਰਕਾਰੀ ਮੁਲਾਜ਼ਮ ਨਾਲ ਗੱਲ ਕਰੋ, ਸਰਕਾਰੀ ਬਿਲਡਿੰਗ ਦੇ ਉੱਤੇ ਲਿਖਦੇ ਪਏ ਹੋ।
ਉਹ ਭਰਾਵਾ, ਜਿਹੜੇ ਬੰਦੇ ਨੇ ਉਹਨੂੰ ਪੈਸੇ ਦੇਣੇ ਉਸੇ ਨੰਬਰ ਦੇਈ ਜਾਂਦੇ ਅਸੀਂ, ਉਸੇ ਨੰਬਰ ਦੇਈ ਜਾਂਦੇ ਅਸੀਂ।
ਇਹ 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 ਸਰਕਾਰੀ ਬਿਲਡਿੰਗ ਆ। ਉਹ ਉਹ ਫਿਰ ਫਿਰ ਇਹਦਾ ਇਹਦਾ ਪ੍ਰਾਈਵੇਟ ਬੰਦਾ, ਇਹ ਇਹਦਾ ਏਵਨ ਸਾਈਕਲ ਦੇ ਵਿੱਚ ਕੰਮ ਕਰਦਾ।
ਪ੍ਰਾਈਵੇਟ ਪਰਮਿਸ਼ਨ ਤਾਂ ਉਹਦੇ ਕੋਲ ਹੀ ਹੋਊਗੀ, ਜਦੋਂ ਪੈਸੇ ਉਹ ਬੰਦੇ ਨੇ ਦੇਣੇ ਆ।
ਹਾਂ ਫਿਰ ਤੁਹਾਨੂੰ ਹਾਂ ਫਿਰ ਹਾਂ ਫਿਰ ਗੱਲ ਇਹ ਆ ਨਾ, ਹਾਂ ਹਾਂ ਹੁਣ ਗੱਲ ਉਹੀ ਆ ਗਈ ਨਾ ਵੀ ਇਹਦਾ ਏਵਨ ਸਾਈਕਲ ਦਾ ਮੁਲਾਜ਼ਮ ਆ ਜਿਹਨੇ ਕਹਾ ਤੁਹਾਨੂੰ ਠੇਕਾ
ਤੇਰੇ ਘਰੇ ਕੰਮ ਕਰਦਾ, ਸਰਕਾਰ ਪੈਸੇ ਦਿੰਦੀ ਉਹ ਨਹੀਂ ਦਿੰਦੀ, ਤੁਸੀਂ ਦੇਣੇ ਪੈਸੇ।
ਹਾਂ, ਠੇਕਾ ਦਿੱਤਾ
ਦਿੱਤਾ।
ਉਹ ਭਰਾਵਾ, ਇਹ ਪਰਮਿਸ਼ਨ ਉਹਦੇ ਕੋਲੇ ਆ ਸਾਰੀ
ਉਹ ਹਾਂ ਬਸ ਠੀਕ ਆ, ਠੀਕ।
ਤੁਹਾਡੇ ਨਾਲ ਯਾਰ ਸਾਡਾ ਕੋਈ ਵਿਰੋਧ ਥੋੜੀ, ਅਸੀਂ ਤਾਂ ਆਪਣੀ ਮਾਂ
ਸਾਡੀ।
ਕੋਈ ਨਾ
ਬੋਲੀ ਲਿਖਦੇ ਆ।
ਅਸੀਂ ਤੁਹਾਨੂੰ ਨੰਬਰ ਦੇ ਰਹੇ ਨਾ,
ਗੱਲ ਸਾਨੂੰ ਲਿਆ ਲਿਆ ਨੰਬਰ ਦੇ ਲਿਆ,
ਨੰਬਰ ਦੇ
ਨੰਬਰ ਦੇ ਰਹੇ, ਪੈਸੇ ਉਹ ਦੇ ਰਿਹਾ ਜਦੋਂ ਉਹ ਸਾਰੇ
ਲਿਆ ਦੇ ਨੰਬਰ।
ਉਹ ਯਾਰ, ਐ ਨਾ ਤੁਹਾਨੂੰ ਪੈਸੇ ਦੇ ਦਿੰਦੇ ਆ, ਖੂਹ 'ਚ ਛਾਲ ਮਾਰ ਦੋ ਮਾਰ ਦੋਗੇ ਫੇਰ।
ਮੈਂ ਤੋਂ ਏਰੀਏ ਦਾ ਕਾਉਂਸਲਰ ਗੋਗਾ ਸਾਹਿਬ ਆ, ਉਹਨਾਂ ਦਾ ਵੀ ਨੰਬਰ ਦਿਓ ਯਾਰ, ਲਿਖੋ, ਲਾਓ ਲਾਓ ਫੋਨ, ਉਹਨਾਂ ਨੂੰ ਵੀ ਪੁੱਛੋ, ਉਹਨਾਂ ਨੂੰ
ਮੈਂ ਮੈਂ ਫੋਨ ਕਰਦਾ। ਲੋਕ ਪੈਂਪ ਚ ਆਤਮ ਹੱਤਿਆ ਵੀ ਕਰੀ ਜਾਂਦੇ ਆ,
ਨਹੀਂ ਨਹੀਂ ਭਰਾਵਾ, ਸਰਚ ਕਰੋ ਕਿਸ ਤੁਹਾਡਾ ਫਰਜ਼ ਆ ਕੰਮ
ਬੁਲਾਓ ਇੱਥੇ।
ਠੀਕ ਹੈ ਨਾ?
ਕਰਨਾ, ਸਾਡਾ ਫਰਜ਼ ਆ ਪੰਜਾਬ ਲਈ ਬੋਲਣਾ, ਅਸੀਂ ਬੋਲਦੇ ਰਵਾਂਗੇ, ਤੂੰ ਨਾ ਇਹਦੇ ਵਿੱਚ ਬੋਲ।
ਇਹ ਤਾਂ ਕੋਈ ਉਹ ਨਹੀਂ ਹੁੰਦਾ। ਉਹ ਮੈਂ ਕਦੋਂ ਕਹਿਣਾ ਵੀ ਨਾ ਬੋਲਿਓ, ਬੋਲੀ ਜਾਓ। ਮੈਂ ਤੁਹਾਨੂੰ ਨੰਬਰ ਦੇ ਰਿਹਾ ਤੇ ਨੰਬਰ ਤੇ ਗੱਲ ਕਰ ਲਓ, ਮੈਂ ਗੱਲ ਕਰ ਮੈਂ
ਗੱਲ ਕਰਾਈ ਦੇ, ਫੋਨ ਲਾ ਦੇ, ਲਿਆ ਦੇ ਮੇਜਰ ਆਪਣਾ ਫੋਨ ਦੇ, ਇਹਦਾ ਫੋਨ ਲਾ, ਲੈ ਦੇ ਨੰਬਰ, ਜਾਂ ਨੰਬਰ ਲਾ ਦੇ ਨੰਬਰ ਦਾ।
ਨਾ ਨਾ ਤੁਹਾਡੇ ਨੰਬਰ ਤੋਂ ਲਾ ਲਓ ਆਪਦੇ।
ਮੈਂ ਗੋਗੇ ਨੂੰ ਲਾਇਆ ਫੋਨ।
ਗੱਲ ਦੀ ਯਾਰ ਪੁਲਿਸ ਦਾ ਰੱਖ ਯਾਰ।
ਇੱਥੇ ਕੌਂਸਲਰ ਆ ਗੋਗਾ, ਉਹਨਾਂ ਦਾ ਨੰਬਰ ਲੈ।
ਯਾਰ।
ਮੇਅਰ ਮੇਅਰ ਸਾਹਿਬ ਨਾਲ ਗੱਲ ਹੋ ਗਈ ਜਾਂ ਦੇ ਹੁਣੇ ਬੰਦ ਕਰਾਓ। ਮੈਂ ਮੇਅਰ ਅੱਜ ਗੱਲ
ਮੈਂ ਤਾਂ ਕਹਿੰਦਾ ਬੰਦ ਕਰਾ ਦੀ। ਮੇਅਰ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਜਿਹੜਾ ਨੈਸ਼ਨਲ ਹਾਈਵੇ ਦਾ ਹੈਗਾ ਉਹ ਤਾਂ ਚਲੋ ਠੀਕ ਆ, ਪਰ ਨੈਸ਼ਨਲ ਹਾਈਵੇ ਤਾਂ ਆਪਣਾ ਹੈ ਨਹੀਂਗਾ ਜਿਹੜੇ ਹਿੰਦੀ ਦੇ ਨੇ।
ਨਹੀਂ, ਨੈਸ਼ਨਲ ਹਾਈਵੇ ਤੇ ਵੀ ਜਿਹੜੀ ਅਥਾਰਟੀ ਆ ਨਾ, ਨੈਸ਼ਨਲ ਹਾਈਵੇ ਤੇ ਵੀ ਗਾਈਡਲਾਈਨ ਆ, ਸਭ ਤੋਂ ਉੱਪਰ ਪੰਜਾਬੀ, ਉਸ ਤੋਂ ਥੱਲੇ ਹਿੰਦੀ, ਫੇਰ ਇੰਗਲਿਸ਼।
ਚਲੋ ਉਹ ਤਾਂ ਪਤਾ ਹੁਣ ਜਿਹੜਾ ਉਹਨਾਂ ਨੇ ਕਿਹਾ ਆ ਵੀ ਜਿਹੜੀ ਆ ਹਿੰਦੀ ਚੱਲਦੀ ਪਈ ਆ, ਜਿਹੜੇ ਜਿਹੜੇ ਪੁਲ ਆਪਣੇ ਮੁਹੱਲਿਆਂ ਦੇ ਵਿੱਚੋਂ ਨਿਕਲਦੇ ਨੇ, ਜਿਵੇਂ ਪ੍ਰਤਾਪ ਚੌਂਕ ਹੋ ਗਿਆ, ਵੀ ਇਹਨੂੰ ਇਹ ਬੰਦ ਕਰਵਾਇਆ ਜਾ ਬੰਦ ਕਰਵਾਉਂਦੇ ਆ।
ਉੱਥੇ ਵੀ ਪੰਜਾਬੀ ਆਪਾਂ ਥੱਲੇ ਨਹੀਂ ਲਿਖ ਸਕਦੇ। ਲਿਖਾ ਨੰਬਰ
ਯਾਰ ਮੇਨ ਮਾ ਉਹ ਪੰਜਾਬੀ ਲਿਖਿਆ ਗਿਆ ਬਾਪੂ ਮੇਰੇ ਹਿਸਾਬ ਨਾਲ।
ਤੇਰੇ ਹਿਸਾਬ ਨਾਲ ਨਹੀਂ ਨਾ ਚੱਲਣਾ ਕਾਕਾ, ਤੇਰੇ ਹਿਸਾਬ ਨਾਲ ਚੱਲਣਾ ਇੱਥੇ ਸਭ।
ਉਹ ਪਹਿਲਾਂ ਹਿੰਦੀ ਚ ਲਿਖੇ ਪਏ ਆ ਜੀ।
ਉਹ ਯਾਰ ਤੁਸੀਂ ਗੱਲ ਕਿਉਂ ਨਹੀਂ ਸਮਝਦੇ? ਜਦੋਂ ਦੇਖੋ ਉਦੋਂ
ਨਹੀਂ, ਇੱਕ ਚੀਜ਼ ਮੈਂ ਦੱਸਦਾ, ਇਹ ਤੋਂ ਪਹਿਲਾਂ ਪੰਦਰਾਂ ਦਿਨ ਪਹਿਲਾਂ ਸੀ ਨਾ, ਜੇ ਇੰਨਾ ਹੀ ਅਧਿਕਾਰ ਸੀਗਾ, ਇਹਨੂੰ ਚੱਕ ਕੇ ਚਿੱਟਾ ਕਿਉਂ ਨਹੀਂ ਕਰਵਾਇਆ ਯਾਰ ਤੁਸੀਂ?
ਲੋਕ ਆ ਅਸੀਂ ਤਿੰਨ ਵਾਰੀ ਤਾਂ ਪਹਿਲਾਂ ਕਰ ਗਏ।
ਜੇ ਇੰਨਾ ਹੀ
ਉਹ ਤਾਂ ਕਹਿ ਰਹੇ
ਨਿਗਾਹ ਤਾਂ ਉਹ ਨਿਗਾਹ ਦਾ ਭਰਾ ਸਾਡੀ ਪਈ ਮੇਰੀ, ਜਦੋਂ ਨਿਗਾਹ ਪਊਗੀ ਮੈਂ ਉਹਦੀ ਚੀਕਾ ਮਾਰੂੰਗਾ।
ਆ ਯਾਰ ਇੱਕ ਮਿੰਟ, ਜੰਮਿਆ ਤੂੰ ਜੰਮਿਆ ਲੁਧਿਆਣੇ ਦੇ ਵਿੱਚ ਨਿਗਾਹ ਚ ਪਏ।
ਯਾਰ ਤੂੰ ਨਾ ਸਰਕਾਰ ਦਾ ਬੜਾ ਠੇਕੇਦਾਰ ਨਾ ਬਣ, ਠੀਕ ਆ ਨਾ?
ਉਹ ਮੈਂ ਮੈਂ
ਇਹ ਸੈਂਟਰ ਦਾ
ਹਾਂ,
ਮੈਨੂੰ ਕੋਈ ਸਰਕਾਰ
ਬੰਦਾ
ਤੂੰ ਜ਼ਿਆਦਾ ਠੇਕੇਦਾਰ ਨਾ ਬਣ।
ਨੇ ਮੈਨੂੰ ਸਰਕਾਰ ਨੇ ਪੈਸੇ ਨਹੀਂ ਲੈਣੇ ਤੇ
ਜਿੰਨੀ ਤੇਰੇ ਨਾਲ ਤੇਰੇ ਤੋਂ ਨੰਬਰ ਮੰਗਿਆ।
ਵੀ ਅਸੀਂ ਤਾਂ ਆਪਦੀ ਮਿਹਨਤ ਕਰਕੇ ਖਾਂਦੇ ਆ ਬਈ ਯਾਰ, ਅਸੀਂ
ਨਾ ਸਰਕਾਰ ਦੇ ਆਪਦੇ ਕੰਮ ਦੇ ਪੈਸੇ ਮੰਗੀ ਜਾਂਦੇ ਆ।
ਤੂੰ ਪੰਜਾਬੀ ਲਿਖ ਯਾਰ, ਹਿੰਦੀ ਨਹੀਂ ਚੱਲਣੀ, ਪੰਜਾਬੀ ਲਿਖ।
ਤਾਂ ਆਪਦੇ ਕੰਮ ਦੇ ਪੈਸੇ ਲੈਣੇ ਆ।
ਐਵੇਂ ਪੰਜਾਬੀ ਲਈ ਜਿਹੜੇ ਬੰਦੇ ਪੈਸੇ ਦੇਣੇ ਉਹਦੇ ਨਾਲ ਗੱਲ ਕਰੋ।
ਪੀਸੀਆਰ ਨੂੰ ਸੱਦੀ ਯਾਰ ਪਹਿਲਾਂ ਤਾਂ, ਪੀਸੀਆਰ ਨੂੰ ਲਾਈ ਫੋਨ, ਪੀਸੀਆਰ ਨੂੰ ਮਾਰ ਫੋਨ, ਬੁਲਾ।
ਉਹ ਯਾਰ ਗੱਲ ਉਹ ਅਗਲਾ ਆਪੇ ਕਰ ਲੂਗਾ ਕਿ ਉਹਨੇ ਮੈਨੂੰ ਪਹਿਲੇ ਹੀ ਗੱਲ
ਬੰਦ ਹੋ, ਰੁਕ ਜਾ, ਇਹ ਬੰਦ ਹੋ ਗਿਆ।
ਖੜ ਜਾ ਰਾਜੇ, ਨਾ ਕਰ। ਉਹ ਤੂੰ ਤੈਨੂੰ ਯਾਰ ਸਮਝ ਨਹੀਂ ਆਉਂਦੀ, ਇੱਥੇ ਪਬਲਿਕ ਇਕੱਠੀ ਹੋਈ ਹੋਈ ਆ, ਕੋਈ ਆਮ ਬੰਦੇ ਨਹੀਂ ਹੈਗੇ ਇੱਥੇ।
ਡਾਕਟਰ ਸਾਹਿਬ।
ਪੰਜਾਬ ਦੇ ਜਿਹੜੇ ਹਰੇਕ ਪੰਜਾਬੀ ਮਾਂ ਬੋਲੀ ਲਈ ਲੜਨ ਵਾਲੇ ਬੰਦੇ ਖੜੇ ਨੇ। ਇੰਨਾ ਛੋਟੇ ਭਾਈ ਨਹੀਂ ਤੈਨੂੰ ਪਤਾ ਜਿਸ ਚੀਜ਼ ਦਾ, ਉੱਥੇ ਚੁੱਪ ਕਰ ਜੀਦਾ ਹੁੰਦਾ। ਤੈਨੂੰ ਠੇਕਾ ਮਿਲਿਆ ਠੀਕ ਆ, ਤੇਰੇ ਕੰਮ ਤੋਂ ਨਹੀਂ ਰੋਕਦੇ ਅਸੀਂ। ਸਾਡਾ ਕੰਮ ਇਹ ਆ ਵੀ ਪੰਜਾਬੀ ਮਾਂ ਬੋਲੀ ਲਾਗੂ ਕਰਾਉਣੀ।
ਹੁਣ ਤੁਸੀਂ ਆਏ ਵੇਖ ਲਓ, ਆ ਪੰਜਾਬੀ ਲਾਗੂ ਕਰਾਉਣਾ, ਹਾਂ ਉੱਥੇ ਅਸੀਂ ਲੈ ਕੇ ਜਾਵਾਂਗੇ ਸਾਰਾ ਕੁਝ, ਠੀਕ ਹੈ? ਤਾਂ ਬੰਦਾ ਲੈਟਰਿੰਗ ਤੇ ਬਾਥਰੂਮ ਕਰਨਗੇ ਉੱਥੇ।
ਯਾਰ ਸਾਡੀ ਸਾਡਾ ਕੰਮ
ਨਹੀਂ
ਨਹੀਂ ਕਿੱਦਾਂ ਮਤਲਬ ਕਿੱਦਾਂ
ਹੈਗਾ, ਇਹ ਹੈਗਾ ਸਰਕਾਰ ਦਾ ਕੰਮ।
ਤੁਹਾਡਾ ਕੰਮ ਆ ਨਾ, ਜਿਵੇਂ ਉਹ ਸਾਰੇ ਦੇ ਪੁਲਾਂ ਥੱਲੇ ਲਿਖਿਆ ਲਿਖਿਆ ਜਾਊਗਾ ਨਾ,
ਕਿੱਦਾਂ ਕਿੱਦਾਂ
ਹਾਂ, ਉਹ ਸਰਕਾਰ ਨੂੰ ਹੀ ਪਿੱਟ ਰਹੇ ਆ ਅਸੀਂ ਹੁਣ ਵੀ, ਤੈਨੂੰ ਨਹੀਂ ਕਹਿੰਦੇ, ਸਰਕਾਰ ਨੂੰ ਹੀ ਪਿੱਟ ਰਹੇ ਆ।
ਉੱਥੇ ਲੈਟਰਿੰਗ ਬਾਥਰੂਮ ਕਰਨਗੇ ਪੰਜਾਬੀ ਉੱਤੇ। ਓਏ ਯਾਰ ਭਰਾਵਾ, ਸਰਕਾਰ ਨੂੰ ਪਿੱਟਣ ਨਾਲੋਂ ਪਹਿਲਾਂ ਲੋਕਾਂ ਨੂੰ ਪਿੱਟੋ ਜਿਹੜੇ ਇੱਥੇ ਕਰਦੇ ਆ ਯਾਰ।
ਉਹ ਯਾਰ ਐਵੇਂ ਠੇਕੇਦਾਰ ਬਣਿਆ ਤੇਨਾਂ ਚ ਨਹੀਂ ਤੇਰਾਂ ਨਹੀਂ ਆ।
ਉਹ ਠੇਕੇਦਾਰ
ਨੰਬਰ ਤੇ ਹੋਰ ਦੇ, ਮਿਲਦਾ ਨਹੀਂ ਨੰਬਰ
ਇਹੀ ਚੱਲੂਗਾ ਵੀ ਇਹੀ ਚੱਕਦਾ ਹੋਊਗਾ ਨੰਬਰ ਚੱਕੂਗਾ।
ਲਾ ਕੇ ਤੇ ਆਪਦੇ ਫੋਨ ਤੋਂ ਮਿਲਦਾ ਹੀ ਨਹੀਂ।
ਯਾਰ ਸਰਕਾਰ ਹੀ ਕਹਿ ਰਹੀ ਹੈ ਪੰਜਾਬੀ ਦੀ ਸਰਕਾਰ ਦੇ ਉੱਤੇ
ਸਰਕਾਰ ਨੇ ਯਾਰ ਗਾਈਡਲਾਈਨ ਜਾਰੀ ਕੀਤੀ ਪੰਜਾਬੀ ਚ ਲਿਖੋ, ਤੂੰ ਐਵੇਂ ਯਾਰ ਆਪਦੀ ਗੱਲ ਨਹੀਂ ਬਾਤ।
ਯਾਰ ਸੂਬੇ ਦਾ ਮੁੱਖ ਮੰਤਰੀ ਕਹਿੰਦਾ ਪੰਜਾਬੀ ਲਿਖੋ ਬੋਰਡਾਂ ਤੇ।
ਵੀ ਕਹਿੰਦਾ ਹੋਊਗਾ ਅਸੀਂ ਗੱਲ ਸਮਝ ਸੀ ਨਾ।
ਕਹਿੰਦਾ ਸੀ ਉਹਦੇ ਉਹ ਸੋਹਣਿਆ ਗਾਈਡਲਾਈਨ ਆ, ਪੰਜਾਬ ਸਰਕਾਰ ਦਾ ਕਾਨੂੰਨ ਆ, ਕਾਨੂੰਨ ਦੀ ਉਲੰਘਣਾ ਇਹ। ਤੁਹਾਨੂੰ ਕਾ ਪੀਸੀਆਰ ਨੂੰ ਸੱਦੋ ਮੜਾ, ਪੀਸੀਆਰ ਨੂੰ ਮਾਰੋ ਫੋਨ।
ਉਹ ਗੋਗੇ ਨਾਲ ਗੱਲ ਕਰ।
ਰਾਤ ਦਾ ਤਾਂ ਸੀ ਨਾ ਜੇ ਪਹਿਲਾਂ ਲਿਖਿਆ ਪਿਆ ਸੀਗਾ, ਠੀਕ ਹੈ, ਇਹਨੂੰ ਚਿੱਟਾ ਕਰਾਉਣ ਦੇ ਜਦੋਂ ਕਾਨੂੰਨ ਬਣਿਆ ਸੀਗਾ।
ਹੈਲੋ, ਹੈਲੋ,
ਉਹ ਪਤਾ ਲੱਗ ਗਿਆ ਭਰਾ ਤੈਨੂੰ ਕਿਉਂ ਠੇਕਾ ਮਿਲਿਆ, ਜੱਗ ਜ਼ਾਹਿਰ ਹੋ ਗਿਆ।
ਹੈਲੋ
ਮੈਨੂੰ ਵੀ ਸਮਝ ਆ ਗਈ ਤੈਨੂੰ ਕਿਉਂ ਮਿਲਿਆ। ਤੂੰ ਕਿਉਂਕਿ ਹਿੰਦੀ ਨੂੰ ਕਹੂੰ ਪੰਜਾਬੀ ਤੈਨੂੰ ਭੈੜੀ ਲੱਗਦੀ ਆ,
ਹੈਲੋ,
ਆ ਜੀ ਫਿਰ ਸਾਰੀ
ਉਹ ਤੈਨੂੰ ਲੱਗਦੀ ਆ ਪੰਜਾਬੀ ਭੈੜੀ।
ਮੈਨੂੰ ਕੋਈ ਭੈੜੀ ਨਹੀਂ ਲੱਗਦੀ। ਪਰਮਾਤਮਾ ਨੇ ਜਨਮ ਇੱਥੇ ਪੰਜਾਬ ਦਿੱਤਾ, ਉਹ ਤੋਂ ਅਗਲਾ ਜਨਮ
ਇਹ ਪ੍ਰਤਾਪ ਚੌਂਕ ਇੱਥੇ ਯਾਰ ਸਾਰੇ ਜਿਹੜੇ ਨੇ ਨਾ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਜਿੰਨੇ ਪਬਲਿਕ ਨੇ, ਸਾਰੀ ਕਮੇਟੀ ਇਕੱਠੀ ਹੋਈ ਹੋਈ ਆ। ਤੁਹਾਡੇ ਕੋਲੇ ਕੋਈ ਪਰਮਿਸ਼ਨ ਹੋਵੇ ਜਿੱਥੇ ਤੁਹਾਨੂੰ ਸਰਕਾਰ ਨੇ ਜਾਂ ਕਿਸੇ ਕਾਰਪੋਰੇਸ਼ਨ ਨੇ ਕਿਹਾ ਹੋਵੇ ਕਿ ਜਿਹੜਾ ਇਹ ਥੱਲੇ ਤੁਸੀਂ ਉਸਾਰੀ ਕਰਾ ਰਹੇ ਹੋ, ਲਿਖਾ ਰਹੇ ਹੋ ਵੀ ਹਿੰਦੀ 'ਚ ਲਿਖਾਉਣਾ ਵਾ, ਤਾਂ ਸਾਨੂੰ ਦਿਖਾ ਦਿਓ ਆ ਕੇ। ਕਿਹੜੇ ਅਫਸਰ ਵੱਲੋਂ ਆਇਆ ਸਾਨੂੰ ਉਹ ਦਿਖਾ ਦਿਓ ਜੀ, ਅਸੀਂ ਉਹ ਜਿਹੜੇ ਅਫਸਰ ਵੱਲੋਂ ਆਇਆ ਅਸੀਂ ਉਹਨਾਂ ਨਾਲ ਗੱਲ ਕਰ ਸਕੀਏ। ਜੇ ਨਹੀਂ ਆਇਆ ਤਾਂ ਉਨੀ ਦੇਰ ਪਬਲਿਕ ਇਕੱਠੀ ਹੋਈ ਹੈ, ਇਹਨੂੰ ਕੰਮ ਨੂੰ ਉਨੀ ਦੇਰ ਬੰਦ ਕਰਾ ਦਿਓ।
ਜਿਹੜੇ ਇੱਥੋਂ ਦੇ ਕਾਉਂਸਲਰ ਨੇ ਸੋਹਣ ਸਿੰਘ ਗੋਗਾ ਜੀ, ਉਹਨਾਂ ਨਾਲ ਹੁਣ ਗੱਲ ਹੋਈ ਸੀ, ਉਹ ਕਹਿੰਦੇ ਵੀ ਇਹਦੀ ਪਰਮਿਸ਼ਨ ਆ। ਮੈਂ ਕਿਹਾ ਵੀ ਜੇ ਪਰਮਿਸ਼ਨ ਹੈਗੀ ਆ ਤਾਂ ਸਾਨੂੰ ਪਰਮਿਸ਼ਨ ਦਿਖਾ ਦਿੱਤੀ ਜਾਵੇ ਵੀ ਹਿੰਦੀ 'ਚ ਲਿਖਣ ਦੀ ਕਾਰਪੋਰੇਸ਼ਨ ਨੇ ਪਰਮਿਸ਼ਨ ਕਦੋਂ ਦਿੱਤੀ ਆ। ਸੋ ਉਹ ਕੋਈ ਵੀ ਜਵਾਬ ਦੇਣ ਦੇ ਵਿੱਚ ਉਹ ਕਹਿੰਦੇ ਅਸੀਂ ਇਹ ਬਾਹਰ ਆਵਾਂਗੇ ਤਾਂ ਇੱਥੇ ਆ ਕੇ ਗੱਲ ਕਰਾਂਗੇ।
ਇੱਕ ਮਿੰਟ ਵੀਰੇ, ਇਹਨਾਂ ਦਾ ਠੇਕੇਦਾਰ ਨਾਲ ਜਿਨ੍ਹਾਂ ਨਾਲ ਗੱਲ ਕਰਾਈ ਆ, ਉਹ ਕਹਿੰਦਾ ਵੀ ਬੰਦ ਕਰਾਓ ਕੰਮ।
ਅੱਛਾ
ਹਾਂ ਹੈਲੋ, ਹਾਂਜੀ ਹਾਂਜੀ ਕਰੋ ਗੱਲ, ਇੱਕ ਮਿੰਟ ਆ ਨੇੜੇ ਆ ਤੇ ਯਾਰ ਜ਼ਿਆਦਾ ਤੈਨੂੰ ਉੱਚਾ ਸੁਣਦਾ। ਹੈਲੋ, ਆ ਕਰੋ ਇੱਕ ਮਿੰਟ ਦੇ ਮਿੰਟ ਆ ਗੱਲ ਕਰੋ।
ਹਾਂ
ਹੈਲੋ
ਵੀ ਉਹ ਕੀ
ਯਾਰ, ਤੈਨੂੰ ਮੈਨੂੰ ਲੱਗਦਾ
ਆਵਾਜ਼ ਕਿਉਂ ਨਹੀਂ ਆਉਂਦੀ? ਹੈਲੋ,
ਨਾ ਮੇਰੀ ਨਹੀਂ, ਉਹ ਕੀ ਕਹਿੰਦੇ ਵੀ ਪਰਮਿਸ਼ਨ ਨਹੀਂ, ਪਰਮਿਸ਼ਨ ਹੈਗੀ ਆ, ਉਹ ਕਹਿੰਦੇ ਪਰਮਿਸ਼ਨ ਹੈਗੀ ਆ ਕਹਿੰਦੇ।
ਤੈਨੂੰ ਸੁਣਦਾ ਹੀ ਘੱਟ ਆ, ਗੱਲ ਕਰ ਯਾਰ। ਉਹ ਕਹਿੰਦਾ ਬੰਦ ਕਰਾਓ, ਕਹਿੰਦਾ ਆਵਾਜ਼ ਨਹੀਂ ਆਉਂਦੀ, ਪਰਮਿਸ਼ਨ ਨਹੀਂ ਹੈਗੀ, ਪ੍ਰਾਈਵੇਟ ਆ। ਮੈਂ ਕਹਿੰਦਾ ਕਹਿ ਜਿਆਦਾ ਬੰਦ ਕਰਾਓ, ਕਹਿੰਦਾ ਮੈਂ ਕਹਿੰਦਾ ਬੰਦ ਕਰ ਦੋ।
ਫਿਰ ਪ੍ਰਾਈਵੇਟ ਨੂੰ ਤਾਂ ਅਧਿਕਾਰ ਹੀ ਨਹੀਂ ਹੈਗਾ, ਇਹ ਸਰਕਾਰੀ ਪ੍ਰਾਪਰਟੀ ਆ।
ਹਾਂ ਨਹੀਂ ਹਰਕਤ ਕਰ।
ਅੱਛਾ ਜੀ।
ਨੈਸ਼ਨਲ ਹਾਈਵੇ ਤਾਂ ਹੈ ਹੀ ਨਹੀਂ ਆ ਨਾਲੇ।
ਹਾਂ, ਉਹਦਾ ਨੰਬਰ ਕੀ ਆ? ਉਹਦਾ ਸੀਗਾ ਬੰਦ ਕਹਿੰਦਾ ਬੰਦ ਕਰ ਦੋ ਬਾਈ।
ਕੀ ਕਿਹਾ ਦੱਸ ਬੋਲ ਕੇ, ਕੀ ਕਹਿੰਦਾ ਦੱਸੀ? ਬੰਦ ਕਰ ਦੋ ਨਾ, ਠੀਕ ਹੈ ਸੁਣੀ,
ਆਏ ਤੇ ਉਹਨੂੰ ਚਿੱਟਾ ਰੰਗ ਲਿਆ ਕੇ ਮਰਾ ਦਿਓ, ਵੇਖ ਲਾਂਗੇ।
ਕੋਈ ਗੱਲ ਨਹੀਂ, ਮਾਰ ਲਾਂਗੇ, ਕਾਲਾ ਮਾਰਾਂਗੇ, ਚਿੱਟਾ ਨਹੀਂ ਮਾਰਾਂਗੇ, ਕਾਲਾ ਮਾਰਾਂਗੇ।
ਬਸ ਠੀਕ ਆ ਬਾਈ, ਕੋਈ ਗੱਲ ਨਹੀਂ ਬਾਈ ਯਾਰ।
ਪਹਿਲਾਂ ਵੀ ਮਾਰਿਆ,
ਚੱਲ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਰਹਿਣ,
ਕੋਈ ਗੱਲ ਨਹੀਂ ਬਾਈ,
ਪਹਿਲਾਂ ਵੀ ਮਾਰਿਆ, ਪਰਚੇ ਚੱਲਦੇ ਆ।
ਇਹਦੇ ਨਾਲ ਕਾਹਦਾ ਯਾਰ ਮੁਲਾਜ਼ਮ ਬੰਦਾ, ਇਹਦੇ ਨਾਲ ਕਾਹਦਾ ਵਿਚਾਰਾ ਦਿਹਾੜੀਦਾਰ ਬੰਦਾ, ਇਹਦੇ ਨਾਲ ਕਾਹਦਾ ਬਹਿਸ।
ਹਾਂ ਕਹਿ ਬੰਦ, ਕੀ ਕਹਿੰਦਾ?
ਬੰਦ ਕਰ ਦੋ।
ਬੰਦ ਕਰ ਦੋ ਨਾ। ਜਦ ਤੱਕ ਤੁਹਾਡੇ ਕੋਲ ਕੋਈ ਸਰਕਾਰੀ ਰਿਟਰਨ ਚ ਨਹੀਂ ਆ ਜਾਂਦਾ ਉਨੀ ਦੇਰ ਯਾਰ ਆਹ ਕੰਮ ਬੰਦ ਕਰੋ ਇਹਨੂੰ।
ਕਹੇ ਜੀ ਨੰਬਰ ਸਾਡਾ ਤੁਹਾਡੇ ਕੋਲੇ ਆ, ਕਹੇ ਜਦੋਂ ਕੋਈ ਤੁਹਾਡੇ ਪਰਮਿਸ਼ਨ ਆਊਗੀ ਸਾਨੂੰ ਦੱਸ ਦਿਓ,
ਮੈਂ ਕਿਹਾ ਜਿੰਨੀ ਦੇਰ ਤੁਹਾਡੇ ਕੋਲੇ ਕੋਈ ਸਰਕਾਰੀ ਰਿਟਰਨ ਪਰਮਿਸ਼ਨ ਨਹੀਂ ਨਾ ਆਉਂਦੀ
ਕਹੇ ਪਰਮਿਸ਼ਨ ਲੈ ਕੇ ਲਿਖਿਓ।
ਕੋਈ ਸੁਰਿੰਦਰ ਜੀ, ਬਿਲਕੁਲ ਜੀ ਜੀ ਸਾਡੀ ਹੁਣੇ ਮੇਅਰ ਸਾਹਿਬਾਂ ਨਾਲ ਗੱਲ ਹੋਈ ਹੈ ਲੁਧਿਆਣੇ ਦੀ, ਉਹ ਕਹਿੰਦੇ ਸਾਡੇ ਵੱਲੋਂ ਹਿੰਦੀ 'ਚ ਕੋਈ ਬੋਰਡ ਲਿਖਣ ਦੇ ਸੰਬੰਧਿਤ ਕਿਸੇ ਵੀ ਕੰਪਨੀ ਨੂੰ ਕੋਈ ਠੇਕਾ ਨਹੀਂ ਗਿਆ। ਹਾਂ ਤੁਸੀਂ ਕੱਲ ਗੱਲ ਕਰ ਲਓ, ਪੰਜਾਬੀ 'ਚ ਲਿਖੋ ਜਿੰਨਾ ਮਰਜ਼ੀ ਲਿਖੋ। ਦੇਖੋ ਯਾਰ ਪੰਜਾਬੀ ਜਿਹੜੇ ਸੀ ਐਮ ਸਾਹਿਬ ਨੇ ਉਹਨਾਂ ਨੇ ਤਾਂ ਕਾਨੂੰਨ ਬਕਾਇਦਾ ਬਣਾਇਆ, ਹਰੇਕ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਪੰਜਾਬੀ ਜਿਹੜੀ ਆ ਹਰੇਕ ਜਗ੍ਹਾ ਤੇ ਲਿਖੀ ਜਾਊਗੀ।
ਯਾਰ ਸਰਕਾਰੀ ਬੋਲੀ ਪੰਜਾਬ ਦੀ ਪੰਜਾਬੀ ਆ।
ਹਾਂ, ਪੰਜਾਬੀ 'ਚ ਲਿਖੋ ਜੀ, ਸੱਦ ਕੇ ਲਿਖੋ, ਅਸੀਂ ਕੋਲੇ ਖੜ ਕੇ ਲਿਖਾਵਾਂਗੇ। ਹਾਂਜੀ ਹਾਂਜੀ, ਜੇ ਤੁਹਾਡੇ ਕੋਲ ਨੰਬਰ ਆ ਗਿਆ ਤੇ ਗੱਲ ਕਰ ਲਿਓ ਸਾਡੇ ਨਾਲ, ਜੇ ਕੋਈ ਪਰਮਿਸ਼ਨ ਆਉਂਦੀ ਹੈ ਤਾਂ। ਠੀਕ ਹੈ ਜੀ, ਬੰਦ ਕਰ ਦਿਓ ਜੀ।
ਤੁਹਾਡੇ।
ਸੋ ਫਿਲਹਾਲ ਦੀ ਘੜੀ ਜਿਹਨਾਂ ਨੇ ਗੱਲ ਕਰਾਈ, ਇਹਨਾਂ ਨੇ ਠੇਕੇਦਾਰ ਜਿਹਨੂੰ ਕਹਿੰਦੇ ਆ, ਉਹਨੇ ਕਿਹਾ ਵੀ ਬੰਦ ਕੰਮ ਕਰਾਉਣੇ ਆ।
ਉਹਦਾ ਨਾਂ ਕੀ ਆ ਠੇਕੇਦਾਰ ਦਾ?
ਅਸ਼ੋਕ ਕੁਮਾਰ ਆ ਨਾਮ ਉਹਦਾ, ਏਵਨ ਸਾਈਕਲ ਦਾ ਬਸ਼ਿੰਦਾ ਵੀ ਉਹ। ਸੋ ਪੰਜਾਬੀ ਉਹ ਹਰ ਜਗ੍ਹਾ ਜਿੱਥੇ ਪੰਜਾਬੀ ਮਾਂ ਬੋਲੀ ਨਾਲ ਧੱਕਾ ਹੁੰਦਾ ਵਾ, ਉੱਥੇ ਡਟ ਕੇ ਪਹਿਰਾ ਦਿਆ ਕਰੋ। ਆਪਾਂ ਨੂੰ ਕਿਸੇ ਘੜੰਮ ਚੌਧਰੀ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਗੀ। ਇਹ ਸਾਡਾ ਪੰਜਾਬੀ ਸੂਬਾ ਵਾ, ਸਾਡੇ ਪੁਰਖਿਆਂ ਨੇ ਖੂਨ ਦੇ ਕੇ ਜਿਹੜਾ ਸੂਬਾ ਵਾ ਬਣਾਇਆ ਵਾ।
ਬਿਲਕੁਲ।
ਜਿੱਥੇ ਵੀ ਪੰਜਾਬੀ ਮਾਂ ਬੋਲੀ ਨਾਲ, ਜਿੱਥੇ ਪੰਜਾਬ ਨਾਲ ਧੱਕਾ ਹੋਊਗਾ, ਉੱਥੇ ਹੀ ਅੜ ਕੇ ਖੜਦੇ ਰਵਾਂਗੇ।
ਜੇ ਪੰਜਾਬ 'ਚ ਪੰਜਾਬੀ ਬੋਲੀ ਜੇ ਪੰਜਾਬ 'ਚ ਪੰਜਾਬੀ ਬੋਲੀ ਸੁਰੱਖਿਅਤ ਨਹੀਂ ਤਾਂ ਫਿਰ ਹੋਰ ਬਾਕੀ ਸੂਬਿਆਂ 'ਚ ਕਿੱਥੋਂ ਅਸੀਂ ਕੋਈ ਭਾਲਦੇ ਹਾਂ ਵੀ ਸਾਨੂੰ ਕੋਈ ਸੁਰੱਖਿਆ ਮਿਲ ਜੂ?
ਹਾਂ,
ਜੇ ਪੰਜਾਬ ਦੇ ਵਿੱਚ ਹੀ ਨਹੀਂ ਸਾਡੀ ਪੰਜਾਬੀ ਬੋਲੀ ਸੁਰੱਖਿਅਤ, ਤੁਸੀਂ ਗੁਜਰਾਤ ਦੇ ਵਿੱਚ ਹਿੰਦੀ ਦੇ ਵਿੱਚ ਲਿਖ ਕੇ ਦਿਖਾ ਦਿਓ ਕੋਈ ਬੋਰਡ ਨੈਸ਼ਨਲ ਹਾਈਵੇ ਤੇ, ਕੋਈ ਸਟੇਟ ਹਾਈਵੇ ਤੇ।
ਤੁਸੀਂ ਦੇਖੋ ਦੂਜੇ ਪਾਸੇ ਸਟੈਲਿਨ ਜੀ ਜਿਹੜਾ ਮੁੱਖ ਮੰਤਰੀ ਆ ਉੱਧਰਲਾ, ਉਹ ਤਾਮਿਲਨਾਡੂ ਦਾ, ਉਹ ਕਿਵੇਂ ਆਪਣੇ ਲੋਕਾਂ ਲਈ, ਕਿਵੇਂ ਆਪਣੀ ਭਾਸ਼ਾ ਲਈ, ਤੁਸੀਂ ਦੇਖੋ ਬੰਗਾਲੀ ਲੋਕਾਂ ਵੱਲ ਕਿਵੇਂ ਆਪਣੀ ਭਾਸ਼ਾ ਲਈ ਲੋੜ ਲੜਦੇ ਨੇ ਉਹ।
ਤਮਿਲਨਾਡੂ ਦਾ।
ਸੋ ਹੁਣ ਸਾਨੂੰ ਪੰਜਾਬੀਆਂ ਨੂੰ ਜਿਹੜੇ ਆ ਜਿੰਨੇ ਵੀ ਪੰਜਾਬ ਲਈ ਬੋਲਣ ਵਾਲੇ, ਸੱਚ ਲਈ ਬੋਲਣ ਵਾਲੇ, ਉਹਨਾਂ ਨੂੰ ਬੇਨਤੀ ਆ ਵੀ ਆਪਾਂ ਵੱਧ ਚੜ੍ਹ ਕੇ ਜਿਹੜਾ ਪੰਜਾਬੀ ਮਾਂ ਬੋਲੀ ਲਈ ਜਿਹੜਾ ਉਦਮ ਕਰੀਏ।